ਇੱਕ ਬੂਟਾ ਸਿੰਘ ਹੁੰਦਾ ਸੀ ਮਜ਼੍ਹਬੀ ਸਿੰਘ, ਬਾਲਮੀਕੀ ਮਜ਼੍ਹਬੀ ਸਿੰਘ। ਕਾਲਾ ਰੰਗ ਹੁੰਦਾ ਸੀ ਜਮਾਂ ਕਾਲਾ, ਕਾਲਾ ਰੰਗ ਹੁੰਦਾ ਸੀ ਜਮਾਂ ਕਾਲਾ। ਪੱਠੇ ਪਾਉਂਦਾ ਸੀ, ਪੱਠੇ, ਪੱਠੇ ਪਾਉਂਦਾ ਸੀ।
ਇਸ ਦਾ ਪ੍ਰਧਾਨ ਰਾਜਾ ਵੜਿੰਗ ਇਹ ਆਪਣੇ ਆਪ ਨੂੰ ਸਮਝਦਾ ਕੀ ਹੈ? ਇਸ ਨੇ ਅੱਜ ਸਾਡਾ ਜਿਹੜੀ ਸਾਨੂੰ ਜਲੀਲ ਕੀਤਾ, ਸਾਡੀ ਕੌਮ ਨੂੰ, ਸਾਡੇ ਐਸਸੀ ਸਮਾਜ ਤੇ ਇਹਨੇ ਉਂਗਲ ਚੱਕੀ ਹੈ, ਸਾਡੇ ਨਾਲ ਵਿਤਕਰੇ ਭਰੇ ਸ਼ਬਦਾਵਲੀ ਦੀ ਇਹਨੇ ਵਰਤੋਂ ਕੀਤੀ ਹੈ। ਇਹ ਕਹਿ ਰਿਹਾ ਰੰਗ ਭੇਦ ਨਸਲ ਜਿਹੜੀ ਹੈ, ਇਹ ਉਹਦਾ ਜ਼ਿਕਰ ਕਰ ਰਿਹਾ, ਜਦ ਕਿ ਸਾਡਾ ਸੰਵਿਧਾਨ ਕਿਸੇ ਤਰ੍ਹਾਂ ਦੀ ਅਜਿਹੇ ਵਿਤਕਰੇ ਦੀ ਜਿਹੜੀ ਕੋਸ਼ਿਸ਼, ਜਿਹੜੀ ਹੈ ਇਜਾਜ਼ਤ ਨਹੀਂ ਦਿੰਦਾ। ਤੇ ਪਰ ਕਾਂਗਰਸ ਜਿਹੜੀ ਆਪਣੇ ਆਪ ਨੂੰ ਕਹਿ ਰਹੀ ਹੈ ਕਿ ਅਸੀਂ ਹੀ ਐਸਸੀ ਸਮਾਜ ਦੇ ਵਾਸਤੇ ਪੈਦਾ ਹੋਏ ਹਾਂ, ਅੱਜ ਉਹਨਾਂ ਦਾ ਅਸਲੀ ਚਿਹਰਾ ਨੰਗਾ ਹੋ ਗਿਆ। ਜਿਹੜਾ ਰਾਜਾ ਵੜਿੰਗ ਹੈ, ਉਹ ਗ੍ਰਹਿ ਮੰਤਰੀ, ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਕਾਲੇ ਰੰਗ ਵਾਲਾ ਔਰ ਜਾਤੀ ਤੌਰ ਦੇ ਉੱਤੇ ਜਿਹੜਾ ਜਿਸ ਤਰੀਕੇ ਦੇ ਉਹਨੇ ਅਲਫਾਜ਼ ਵਰਤੇ ਆ, ਉਹ ਅਲਫਾਜ਼ ਨਿਹਾਇਤ ਹੀ ਉਹਨਾਂ ਦੇ ਇਹ ਨਿੰਦਾ ਦੇ ਯੋਗ ਨੇ। ਇਹਨਾਂ ਦਾ ਤਿਰਸਕਾਰ ਕਰੀਏ, ਇਹਨਾਂ ਦਾ ਬਾਈਕਾਟ ਕਰੀਏ। ਆਓ ਐਸਸੀ ਭਰਾਵੋ, ਇਹਨਾਂ ਨੇ ਸਾਨੂੰ ਸ਼ੁਰੂ ਤੋਂ ਲੈ ਕੇ ਹਮੇਸ਼ਾ ਏਦਾਂ ਹੀ ਵਰਤਿਆ। ਇਹਨਾਂ ਨੂੰ ਅਸੀਂ ਰੰਗ ਵਾਲੇ, ਕਾਲੇ ਰੰਗ ਵਾਲੇ ਦਿਖਦੇ ਹਾਂ, ਇਹਨਾਂ ਨੂੰ ਅਸੀਂ ਜਿਹੜੇ ਅਸੀਂ ਸਿਰਫ ਮਜ਼ਦੂਰ ਹੀ ਦਿਖਦੇ ਹਾਂ। ਇਹਨਾਂ ਨੇ ਭਾਈ ਜੈਤਾ ਜੀ ਦਾ ਇਤਿਹਾਸ ਨਹੀਂ ਦਿਖਦਾ। ਇਸ ਕਰਕੇ ਆਓ ਇਹਨਾਂ ਨੂੰ ਦਿਖਾਈਏ ਕਿ ਜੇ ਅਸੀਂ ਚਾਂਦਨੀ ਚੌਂਕ ਦਿੱਲੀ ਤੋਂ ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਆ ਸਕਦੇ ਹਾਂ, ਗੁਰੂ ਦਾ ਜਿਹੜਾ ਸੀਸ ਦੀ ਬੇਕਦਰੀ, ਬੇਅਦਬੀ ਨੂੰ ਹੋਣ ਤੋਂ ਬਚਾ ਸਕਦੇ ਹਾਂ, ਤਾਂ ਅਸੀਂ ਫਿਰ ਕਾਂਗਰਸ ਨੂੰ ਵੀ ਮੂਹਰੇ ਲਾਣਾ ਜਾਣਦੇ ਹਾਂ। ਕਾਂਗਰਸ ਨੂੰ ਵੀ ਅਸੀਂ ਮੂਹਰੇ ਲਾ ਕੇ ਵਿਖਾਵਾਂਗੇ। ਕਿਸੇ ਨੇ ਵੀ, ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਕੋਈ ਵੀ ਕਾਂਗਰਸ ਨੂੰ ਵੋਟ ਨਾ ਪਾਓ, ਕਿਉਂਕਿ ਕਾਂਗਰਸ ਨੇ ਡਾਕਟਰ ਅੰਬੇਦਕਰ ਸਾਹਿਬ ਵਰਗੇ ਵਿਦਵਾਨ ਨੂੰ ਰੋਲਿਆ। ਇਸ ਕਰਕੇ ਇਹਨਾਂ ਦੀ ਨਜ਼ਰ ਦੇ ਵਿੱਚ ਦਲਿਤ ਸਿਰਫ ਦਲਿਤ ਹੈ, ਇਸ ਤੋਂ ਵੱਧ ਕੁਝ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।